Audio Jungle.
Lucky ਭਾਜੀ, ਲੱਕੀ ਭਾਜੀ, ਲੱਕੀ ਭਾਜੀ।
ਹਾਂਜੀ,
ਉੱਪਰ ਕਰ ਮਾਈਕ ਮਾੜੇ। ਹਾਂਜੀ ਸਰ।
ਹਾਂਜੀ।
ਹੁਣ ਥਾਪਰ ਸਾਹਿਬ ਦਾ ਕੀ ਕੰਡੀਸ਼ਨ ਕਿੱਦਾਂ ਹੈ?
ਦੇਖੋ, ਮੈਂ ਹੁਣ ਅੰਦਰ ਹਸਪੀਟਲ ਡਾਕਟਰ ਸਾਹਿਬ ਨਾਲ ਗੱਲ ਕੀਤੀ ਹੈ। ਠੀਕ ਹੈ, ਠੀਕ ਹੈ। ਥਾਪਰ ਉਹਨਾਂ ਦੀ ਜਿਹੜੀ ਪੋਜੀਸ਼ਨ ਹੈ ਉਹ ਸਟੇਬਲ ਹੈ ਤੇ ਉਹ ਟ੍ਰੀਟਮੈਂਟ ਕਰ ਰਹੇ ਹੈ। ਬੀਪੀ ਵਗੈਰਾ ਸਾਰਾ ਨਾਰਮਲ ਹੈ। ਬਾਕੀ ਅਸੀਂ ਜਿਹੜਾ ਇਹਨਾਂ ਦੇ ਨਾਲ ਗਨਮੈਨ ਸੀ ਮੁੰਡਾ, ਜਦੋਂ ਇਹਨਾਂ ਨੂੰ ਸੱਟਾਂ ਮਾਰੀਆਂ, ਉਹ ਨਿਹੰਗ ਸਿੰਘ ਜਿਹੜੇ ਬਾਣੇ 'ਚ ਸੀ, ਤਾਂ ਉਹ ਅਸੀਂ 307 ਦਾ ਮੁਕੱਦਮਾ ਦਰਜ ਕਰਕੇ ਬੰਦੇ ਅਸੀਂ ਆਇਡੈਂਟੀਫਾਈ ਕਰ ਲਏ ਆ, ਜਲਦੀ ਫੜ ਲਾਂਗੇ।
ਕਿੰਨੇ ਕਿੰਨੇ ਬੰਦੇ ਸੀ?
ਤਿੰਨ, ਜੋ Video ਦੇ ਵਿੱਚ ਤਿੰਨ ਬੰਦੇ ਦਿਖ ਰਹੇ ਸੀ, ਤਾਂ ਉਹ ਜਲਦੀ ਗ੍ਰਿਫਤਾਰ ਕਰ ਲਾਂਗੇ।
ਹੋਇਆ ਕਿਸ ਗੱਲ ਨੂੰ ਲੈ ਕੇ ਸੀਗਾ ਜੀ?
ਦੇਖੋ, ਇਹ ਹੁਣ ਪ੍ਰੀਵੀਅਸਲੀ ਕੀ ਹੈ ਗੱਲਬਾਤ, ਇਹ ਸਾਰੀ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਦੇਖਾਂਗੇ। ਬਟ ਫਿਲਹਾਲ ਜਿਹੜਾ ਸਾਡੇ ਇਹਨਾਂ ਨੂੰ ਥਾਪਰ ਜੀ ਨੂੰ ਜਿਹੜੀਆਂ ਸੱਟਾਂ ਮਾਰੀਆਂ, ਉਹ ਚ ਅਸੀਂ ਇਹਨਾਂ ਦੇ ਗਨਮੈਨ ਦੇ ਬਿਆਨ ਤੇ ਮੁਕੱਦਮਾ 307 ਦਾ ਦਰਜ ਕੀਤਾ।
ਪਰ ਗਨਮੈਨ ਦਾ ਮਤਲਬ ਹੁੰਦਾ ਵੀ ਇੱਕ ਬੰਦੇ ਨੂੰ ਸਿਕਿਉਰਿਟੀ ਦੇਣੀ ਔਰ ਆਪਣੇ ਕੋਲ ਵੈਪਨ ਉਹਨਾਂ ਕੋਲ ਹੀ ਹੈ ਤੇ ਉਹਨਾਂ ਤੇ ਹਮਲਾ ਜਾਂ ਗੋਲੀ ਕੋਈ ਨਹੀਂ ਚਲਾਈ ਗਈ।
ਦੇਖੋ, ਇਹ ਸਾਰੀ ਗੱਲ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਤੇ Video ਵਾਚ ਕਰਕੇ ਜਿਹੜੇ ਐਗਜ਼ੈਕਟ
ਸਰ, ਉਹ ਨਹੀਂ, ਪੁਲਿਸ ਵਾਲੇ ਜਦ ਨਾਲ ਹੈਗੀ ਆ, ਉਹਨਾਂ ਦਾ ਅਥਾਰਟੀ ਇਸ ਚੀਜ਼ ਦੀ ਗੋਲੀ ਚਲਾਉਣ ਦੀ।
ਦੇਖੋ, ਜੇ ਕਿਸੇ ਗਨਮੈਨ ਨੇ ਕੋਈ ਆਪਣੀ ਡਿਊਟੀ ਦੌਰਾਨ ਕੋਈ ਕਮਜ਼ੋਰੀ ਦਿਖਾਈ ਤਾਂ ਉਹਦੇ ਖਿਲਾਫ ਕਾਰਵਾਈ ਹੋ ਜਾਊਗੀ। ਬਟ ਫਿਲਹਾਲ ਅਸੀਂ ਮੁਕੱਦਮਾ 307 ਦਾ ਦਰਜ ਕਰਕੇ ਜਿਹੜੇ ਦੋਸ਼ੀ ਆ ਉਹ ਅਸੀਂ ਆਇਡੈਂਟੀਫਾਈ ਆਪਣੇ ਵੱਲੋਂ ਕਰ ਲਏ ਤੇ ਅਸੀਂ ਜਲਦ ਗ੍ਰਿਫਤਾਰ ਕਰਾਂਗੇ। ਕਾਰਨ ਜਿਹੜਾ ਇਨਵੈਸਟੀਗੇਸ਼ਨ 'ਚ ਦੇਖਾਂਗੇ ਵੀ ਕੀ ਕਾਰਨ ਆ, ਉਹਨਾਂ 'ਚ ਬੰਦੇ ਨੂੰ ਗ੍ਰਿਫਤਾਰ ਕਰ ਲਈਏ, ਫਿਰ ਸਾਨੂੰ ਅਸਲ ਕਾਰਨਾਂ ਬਾਰੇ ਪਤਾ ਲੱਗੂਗਾ ਵੀ ਕਿਸ ਕਾਰਨ ਕਰਕੇ ਇਹ ਹੋਇਆ।
ਸੀਸੀਟੀਵੀ ਵਗੈਰਾ ਆਈ ਸਾਹਮਣੇ?
ਸਾਰੀ CCTV footage, each and everything ਸਾਡੇ ਕੋਲ ਲੈ ਲਈ ਹੈ, ਹੈਗੀ ਹੈ।
ਮਾਹੌਲ ਤਾਂ ਪਹਿਲਾਂ ਹੀ ਬੜਾ ਗਰਮਾ ਰਿਹਾ ਹੈ, ਪਰ ਇਸ ਦੇ ਦੌਰਾਨ ਇੱਧਰ ਵਾਕਿਆ ਹੋਣ ਔਰ ਪੁਲਿਸ ਦੀ ਮੌਜੂਦਗੀ 'ਚ ਹੋ ਜਾਣ।
ਦੇਖੋ, ਐ ਜੀ ਗੱਲ ਜੇ ਕ੍ਰਾਈਮ ਹੋਇਆ ਤਾਂ ਉਹਨੂੰ ਤਕੜੇ ਹੋ ਕੇ ਉਹਦੇ ਉੱਤੇ ਕੰਮ ਹੋਣਾ ਚਾਹੀਦਾ, ਗ੍ਰਿਫਤਾਰ ਹੋਣਾ ਚਾਹੀਦਾ ਤੇ ਜਿਹੜੇ ਬੰਦੇ ਨੇ ਕੀਤਾ ਉਹ ਬਿਹਾਈਂਡ ਦੀ ਬਾਰ ਹੋਣਾ ਚਾਹੀਦਾ। ਇਹ ਗੱਲਾਂ 'ਚ ਅਸੀਂ ਬਿਲਕੁਲ ਕਰਕੇ ਹਟਾਂਗੇ ਔਰ ਸਖਤੀ ਨਾਲ ਇਸ ਕਾਰਵਾਈ ਕਰਾਂਗੇ।
Thank you.